ਇਹ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਸੀ ਇਹਨਾਂ ਨੂੰ ਕੀਤੀ ਹੈ ਵਿਜੀਲੈਂਸ ਮੰਤਰੀ ਸਾਹਿਬ ਨੂੰ ਮੇਰੇ ਮੰਤਰੀ ਸਾਹਿਬ ਨੇ ਵਿਜੀਲੈਂਸ ਨੂੰ ਡਿਪਾਰਟਮੈਂਟ ਜਿਹੜਾ ਮੰਤਰੀ ਸਾਹਿਬ ਨੇ ਡਾਇਰੈਕਟਰ ਸਾਹਿਬ ਨੂੰ ਮਾਰਕ ਕੀਤੀ ਡਾਇਰੈਕਟਰ ਸਾਹਿਬ ਨੇ ਲੋਕਲ ਬਾਡੀ ਦੇਿਆਂ ਨੇ ਸੀਬੀਓ ਸਾਹਿਬ ਦੀ ਡਿਊਟੀ ਲਈ ਤੇ ਟੀਮ ਅੱਜ ਆਈ ਹੈ ਇਹਦੇ ਵਿੱਚ ਵੱਡੇ-ਵੱਡੇ ਐਨਓਸੀ ਦਾ ਘਪਲਾ ਹੋਇਆ ਜਿਵੇਂ ਪੇਮੈਂਟਾਂ ਦਾ ਜਿਹੜੇ ਘਪਲੇ ਨੇ ਜਿਵੇਂ ਇਹਨਾਂ ਨੇ ਬਿਜਲੀ ਦੇ ਟੈਂਡਰ ਲੱਗੇ ਹੋਏ ਨੇ ਉਹਦੀਆਂ ਕੁਟੇਸ਼ਨਾਂ ਪਾ ਕੇ ਇਹਨਾਂ ਨੇ ਕੰਮ ਕੀਤੇ ਨੇ ਜਦੋਂ ਜੀ ਟੈਂਡਰ ਲੱਗਿਆ ਹੁੰਦਾ ਉਹਦੀ ਕੁਟੇਸ਼ਨ ਆਪਾਂ ਲਾ ਨਹੀਂ ਸਕਦੇ ਇਹਦੇ ਵਿੱਚ ਬਹੁਤ ਵੱਡੇ ਵੱਡੇ ਘਾਪਲੇ ਨੇ ਕਈ ਮਹੀਨਿਆਂ ਤੋਂ ਅਸੀਂ ਸ਼ਿਕਾਇਤ ਕਰਦੇ ਆ ਰਹੇ ਸੀ ਪਰ ਅੱਜ ਇਹ ਸਾਡੀ ਸ਼ਿਕਾਇਤ ਲਈ ਇੱਥੇ ਇਨਕੁਆਰੀ ਕਰਨ ਆ ਰਹੇ ਨੇ ਅੱਜ ਸਾਰਾ ਕੁਝ ਇੱਕ ਪਾਸਾ ਪੜਦਾ ਪਾਸ ਹੋ ਜਾਊਗਾ ਵੀ ਕਿੰਨੇ ਘਾਪਲੇ ਇਹਨਾਂ ਨੇ ਇੱਥੇ ਨਗਰ ਕੌਂਸਲ ਕਿਤੇ ਐਨੋਸੀਆਂ ਦੇ ਬਹੁਤ ਵੱਡੇ ਘਾਪਲੇ ਨੇ ਨਕਸ਼ੇ ਦੇ ਵਿੱਚ ਬਹੁਤ ਵੱਡੇ ਘਾਪਲੇ ਨੇ ਹੋਰ ਕਈ ਕੰਬਾਂ ਦੇ ਵਿੱਚ ਬਹੁਤ ਘਾਪਲੇ ਨੇ ਕਿੰਨੇ ਸਮੇਂ ਪਹਿਲਾਂ ਦਿੱਤੀ ਸੀ ਅਪਲੀਕੇਸ਼ਨ ਇਹ ਕਰਦਿਆਂ ਤੋਂ ਸਾਨੂੰ ਸਾਲ ਹੋ ਗਿਆ ਜੀ ਇਹਨਾਂ ਐਪਲੀਕੇਸ਼ਨਾਂ ਨੂੰ ਪਰ ਕੇ ਇੱਥੇ ਕੋਈ ਗੌਰ ਨਹੀਂ ਹੋਈ ਗੌਰ ਅੱਜ ਹੋ ਰਹੀ ਹੈ ਇਥੇ ਤੇ ਅਸੀਂ ਬਾਰ ਬਾਰ ਏਡੀਸੀ ਸਾਹਿਬ ਨੂੰ ਤੇ ਡਾਇਰੈਕਟਰ ਸਾਹਿਬ ਨੂੰ ਕਈ ਚਿੱਠੀਆਂ ਪਾਈਆਂ ਪਰ ਇਹਨਾਂ ਦੇ ਕੋਈ ਗੌਰ ਨਹੀਂ ਹੀ ਗੰਗਾ ਇਲਮਲ ਲਈ ਜਿਹੜੀ ਸ਼ਿਕਾਇਤ ਸੀ ਗਲੀ ਦੀ ਸਾਡੀ ਬੜੀ ਹਜੇ ਵੀ ਨਹੀਂ ਸੀ ਸਿਰੇ ਲੱਗੀ ਸਹੀ ਰਿਪੋਰਟ ਇਹਨਾਂ ਨੇ ਦਿੱਤੀ ਅਸੀਂ ਉਹ ਦੁਬਾਰਾ ਵੀ ਕੀਤੀ ਹੈਗੀ ਵੀ ਇਹ ਹੈ ਅਸੀਂ ਜਦੋਂ ਕਿ ਇਹ ਵਿਜੀਲੈਂਸ ਨੂੰ ਵੀ ਫੜੇ ਗਏ ਹਜੇ ਪਰ ਹਜੇ ਵੀ ਇਹ ਥੱਗ ਦਿੱਤਾ ਕਰਨੋਂ ਕਈ ਅਨਸਰ ਛਰਾਰਤੀ ਆ ਉਹ ਹਟਦੇ ਨਹੀਂ ਪ੍ਰਧਾਨ ਜੀ ਕੀ ਲੱਗਦਾ ਹੁਣ ਵੀ ਹੱਲ ਹੋ ਜੂਗਾ ਕੁਝ ਦੇਖੋ ਸਰਕਾਰ ਜਿਹੜੀ ਇਹਨੇ ਹੱਲ ਕਰਨਾ ਚਾਹੁੰਦਾ ਸੀ ਸਰਕਾਰ ਨੂੰ ਐਡਾ ਵੱਡਾ ਮੁੱਦਾ ਫੜ ਕੇ ਦਿੱਤਾਗਾ ਤੇ ਸਰਕਾਰ ਭ੍ਰਿਸ਼ਟਾਚਾਰ ਦੇ ਅੰਗੇਸ਼ ਵੀ ਬੋਲ ਰਹੀ ਆ ਪਰ ਸਰਕਾਰ ਨੇ ਹਜੇ ਤੱਕ ਇਹਨਾਂ ਦੇ ਖਿਲਾਫ ਆਪ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਪ੍ਰਧਾਨ ਜੀ ਐਨਓਸੀ ਦੇ ਨਾਂ ਤੇ ਪਹਿਲਾਂ ਵੀ ਇਨਕੁਆਰੀ ਲੱਗੀ ਸੀ ਉਹਦੇ ਚ ਕੀ ਬਣਿਆ ਜੀ ਪਹਿਲਾਂ ਨਹੀਂ ਇਨਕੁਆਰੀ ਜਿਹੜੀ ਸੀਗੀ ਉਹ ਏਡੀਸੀ ਤੱਕ ਜਾਂ ਡੀਸੀ ਤੱਕ ਹੀ ਸੀਮਤ ਰਹਗੀ ਇਹ ਜਿਹੜਾ ਹੁਣ ਸਾਡਾ ਲੋਕਲ ਬਾਡੀ ਦਫ਼ਤਰ ਦਾ ਵਿਜੀਲੈਂਸ ਦਫ਼ਤਰ ਆ ਉਹ ਕਰਨਾ ਆ ਰਹੇ ਨੇ ਪਹਿਲਾਂ ਜਿਹੜੀਆਂ ਸ਼ਿਕਾਇਤਾਂ ਸੀ ਇੱਥੇ ਦੱਬੀਆਂ ਰਹਿ ਗਿਆ ਤੇ ਇਹਨੂੰ ਕਿਸੇ ਨੇ ਦੁਆਰਾ ਇਹ ਉਠਾਈ ਆ ਇਸ ਕਰਕੇ ਹੁਣ ਸਾਰਾ ਪਰਦਾ ਪਾਸ਼ ਹੋ